ਬਾਬੇ, ਨਾਇਗਰਾ ਫਾਲ ਦੇ ਨਾ ਅਲੱਗ-ਅਲੱਗ ਮੌਸਮ 'ਚ ਤੇ ਅਲੱਗ-ਅਲੱਗ ਵਿਊ ਆ। ਅੱਜ ਆਪਾਂ ਫੇਰ ਇੱਥੇ ਆਏ ਹਾਂ ਫਾਲ ਤੇ, ਇਹ ਤਾਂ ਘੁੰਮਦੇ ਘੁੰਮਦੇ ਆ ਗਏ, ਨਹੀਂ ਤਾਂ ਇੱਥੇ ਵੈਸੇ ਹੁਣ ਅਸੀਂ ਗੇੜੇ ਕੱਢ ਨਹੀਂ ਰਹੇ ਠੰਡ ਜ਼ਿਆਦਾ ਹੋਣ ਕਰਕੇ। ਪਰ ਯਾਰ ਆਹ ਵਾਲਾ ਮਾਹੌਲ ਤੁਸੀਂ ਸੱਚੀ ਦੇਖ ਕੇ ਕਹੋਗੇ ਵੀ ਇਹ ਤਾਂ ਕੁਦਰਤ ਦਾ ਕਰਿਸ਼ਮਾ ਹੀ ਆ। ਓ ਵਾਹ ਬਈ ਵਾਹ, ਤੁਹਾਨੂੰ ਦਿਖਾਉਂਦੇ ਆ ਰੇਨਬੋ ਦੇ ਨਾਲ। ਉਹ ਵੇ ਸਾਹਮਣੇ ਰੇਨਬੋ ਦਿਖਦੀ ਹੋਣੀ ਤੁਹਾਨੂੰ। ਤੇ ਯਾਰ ਅੱਖਾਂ ਤੇ ਯਕੀਨ ਨਹੀਂ ਹੁੰਦਾ, ਨੀਲਾ ਨੀਲਾ ਪਾਣੀ ਆ, ਕਿਆ ਬਾਤ ਹੈ। ਓ ਜੀ ਵਾਹ, ਆਹ ਦੇਖੋ।
Wow, I love it.
ਕਿਆ ਬਾਤ ਹੈ।
Yay! Rainbow.
ਤੂੰ ਕਿਵੇਂ ਰੌਲਾ ਪਾਇਆ? ਓ ਯਾਰ ਕਿਆ ਬਾਤ ਹੈ ਯਾਰ, ਦੇਖੋ ਤੁਸੀਂ ਪਾਣੀ ਜਾਂਦਾ। ਉਦਣ ਇਸੇ 'ਚ ਇੰਨੀ ਜ਼ਿਆਦਾ ਸਨੋ ਸੀ ਵੀ ਠੰਡ ਇੰਨੀ ਸੀਗੀ ਵੀ ਉੱਥੇ ਸਾਹਮਣੇ ਬਰਫ਼ ਹੀ ਡਿੱਗੀ ਜਾਂਦੀ ਸੀ ਹਨਾ। ਪਰ ਅੱਜ ਥੋੜ੍ਹਾ ਜਿਹਾ ਮੌਸਮ ਠੀਕ ਆ, ਧੁੱਪ ਨਿਕਲੀ ਹੋਈ ਆ। ਉਹ ਸਾਹਮਣੇ ਅਮਰੀਕਾ ਵਾਲਾ ਪਾਸਾ ਦੇਖੋ ਕਿਵੇਂ, ਉਹ ਸਾਹਮਣੇ ਨਾ ਅਮਰੀਕਾ ਵਾਲਾ ਪਾਸਾ ਆ, ਤੇ ਉੱਤੇ ਦੇਖੋ ਕਿਆ ਚੀਜ਼ ਆ ਯਾਰ, ਕੈਸੀ ਕੁਦਰਤ ਆ ਨਾ, ਕੈਸੀ ਸਨੋ ਪਈ ਹੋਈ ਆ ਤੇ ਕੈਸਾ ਵਿਊ ਆ ਰਿਹਾ। ਸੋਹਣਾ ਲੱਗੇ, ਬਹੁਤ ਸੋਹਣਾ ਲੱਗਿਆ, ਬਹੁਤ ਜ਼ਿਆਦਾ। ਆਹਾ ਹਾ, ਨਾਲ ਨਾਲ ਜਾਈ ਜਾਂਦੇ ਆਪਾਂ ਤੇ ਆਹ ਪਾਣੀ ਤੁਰਿਆ ਜਾਂਦਾ ਹਨਾ। ਮਤਲਬ ਇਹ ਇੰਨਾ ਕੁ ਘੈਂਟ ਵਿਊ ਆਈ ਜਾਂਦਾ ਸੀ ਨਾ ਸਾਨੂੰ। ਹਜੇ ਅਸੀਂ ਪਾਰਕਿੰਗ ਸੜਕ ਤੇ ਹੀ ਲਾਤੀ ਗੱਡੀ, ਉੱਥੇ ਅਸੀਂ ਪਾਰਕ ਕਰ ਨਹੀਂ ਸਕਦੇ, ਪਰ ਬਿਨਾਂ ਪਰਵਾਹ ਕੀਤੇ ਹੀ ਅਸੀਂ ਉੱਦਾਂ ਹੀ ਆ ਗਏ ਕਿ ਦੇਖੀ ਜਾਊਗੀ। ਟ੍ਰੈਫਿਕ ਹੈ ਨੀਗਾ, ਸਨੋ ਦਾ ਟਾਈਮ ਆ, ਠੰਡ ਬਹੁਤ ਜ਼ਿਆਦਾ ਸੀਗੀ, ਜਿਹਦੇ ਕਰਕੇ ਇੱਥੇ ਅੱਜ ਕੱਲ੍ਹ ਇਹਨਾਂ ਦਿਨਾਂ 'ਚ, ਜਨਵਰੀ ਦਾ ਮਹੀਨਾ ਹੈ, ਫਰਵਰੀ ਦਾ ਮਹੀਨਾ ਸ਼ੁਰੂ ਹੋ ਗਿਆ, ਇਹਨਾਂ ਦਿਨਾਂ 'ਚ ਕੋਈ ਨਹੀਂ ਆਉਂਦਾ, ਬਹੁਤ ਘੱਟ ਜਣੇ ਆਉਂਦੇ ਜਿੱਥੇ ਇੰਨੀ ਜ਼ਿਆਦਾ ਰੌਣਕ ਲੱਗੀ ਹੁੰਦੀ ਹੈ। ਇੱਥੇ ਨਾਇਗਰਾ 'ਚ ਬਹੁਤ ਜ਼ਿਆਦਾ ਰੌਣਕ ਲੱਗੀ ਹੁੰਦੀ ਹੈ, ਪਰ ਇਹਨਾਂ ਦਿਨਾਂ 'ਚ ਕੋਈ ਨਹੀਂਗਾ। ਤੇ ਵਿਊ ਦੇਖੋ, ਰੇਨਬੋ ਬਣੀ ਹੋਈ ਆ। ਮਜ਼ਾ ਆਇਆ ਦੇਖ ਕੇ ਮੈਨੂੰ ਤਾਂ। ਤੇ ਤੁਸੀਂ ਦੱਸੋ ਤੁਹਾਨੂੰ ਇਹ ਵਿਊ ਕਿੱਦਾਂ ਦਾ ਲੱਗਿਆ? ਵਾਹ, ਸਾਰੇ ਜਣੇ ਇੱਥੇ ਜਿਹੜੇ ਰੋਡ ਤੇ ਰੁਕਦੇ ਨਾ ਥੋੜ੍ਹਾ ਥੋੜ੍ਹਾ, ਆਹ ਦੇਖੋ ਉਹ ਗੋਰਾ ਵੀ ਰੋਡ ਤੇ ਉਸੇ ਜਗ੍ਹਾ ਤੇ ਜਿੱਥੇ ਮੈਂ ਗੱਡੀ ਲਾਈ ਉੱਥੇ ਹੀ ਉਹਨੇ ਆਹ ਸਾਰਾ ਜੰਮਿਆ ਹੋਇਆ ਇੱਧਰ ਪਾਣੀ। ਗਰਮੀਆਂ 'ਚ ਸਾਰਾ ਪਾਣੀ ਚੱਲਦਾ ਹੁੰਦਾ। ਜਿੱਥੇ ਮੈਂ ਗੱਡੀ ਰੋਕ ਰੱਖੀ ਉੱਥੇ ਹੀ ਹੁਣ ਗੋਰੇ ਨੇ ਵੀ ਰੋਕ ਕੇ ਇੱਥੋਂ ਵਿਊ ਲੈਣ ਦੀ ਕੋਸ਼ਿਸ਼, ਫੋਟੋਆਂ ਕਰੀ ਜਾਂਦਾ। ਆਹ ਵੇਖੋ ਮਨਦੀਪ ਹੁਣੀ ਫੋਟੋਆਂ ਖਿੱਚੀ ਜਾਂਦੇ। ਆ ਜਾਓ। ਸਾਹਮਣੇ ਦੇਖੋ ਤੁਸੀਂ, ਕਿਆ ਬਾਤ ਹੈ ਯਾਰ, ਆਹ ਵਿਊ ਆ ਸਰਦੀਆਂ 'ਚ ਕੁਝ ਐਵੇਂ ਦਾ।
ਜਾੜਾ ਲੱਗੇ।
ਜਾੜਾ ਲੱਗ ਗਏ। ਸਿਖਾ ਦਿਆ ਹੈ ਨਾ ਇਸਕੋ ਅੰਸ਼ੂ ਨੇ ਜਾੜਾ ਲੱਗ
ਜਾੜਾ ਲੱਗ ਛੇਤੀ।
ਮੈਂ ਨਾ ਤੇਰੇ ਮੁੱਕੀਆਂ ਮਾਰਨੀ। ਕੀ ਬਾਤ ਹੈ। ਹਾਂ।
ਕਿਆ ਬਾਤ ਆ, ਕੀ ਠੰਡੀ ਬੜੀ ਆ।
ਫੇਰ ਹੁਣ ਤੈਨੂੰ ਕਿਹਨੇ ਕਿਹਾ ਸੀ ਉਤਰਨ ਨੂੰ? ਹੁਣ ਮੂੰਹ ਛੁਪਾਉਣੀ ਆ। ਠੰਡ ਬੜੀ ਆ। ਹੁਣ ਆਹ ਦੇਖੋ ਕਿੱਡੇ ਕੰਬਲ ਲੈ ਕੇ ਬਾਹਰ ਨਿਕਲੀ ਆ ਗੱਡੀ ਤੋਂ।
मैं उस तक गुजरे पे दिमाग।
ਹਾਂ, ਇਸਨੇ ਕੁਛ ਨਹੀਂ ਪਹਿਨ ਰੱਖਾ, ਇਹਨੂੰ ਇੰਨੀ ਠੰਡ ਨਹੀਂ ਨਾ ਲੱਗਦੀ ਯਾਰ। ਵਾਕਈ ਆਹ ਵਾਲਾ ਵਿਊ ਬਾਹਲਾ ਸਿਰਾ ਹਨਾ, ਅਮਰੀਕਾ ਵਾਲੇ ਪਾਸੇ ਤੇ ਜਿਹੜਾ ਇੰਨੀ ਸਨੋ ਪਈ ਹੋਈ ਆ, ਉਧਰੋਂ ਰੇਨਬੋ ਜਿਹਾ ਹੋਇਆ ਪਿਆ, ਤੇ ਇੰਨਾ ਮਤਲਬ ਅੱਖਾਂ ਨਾਲ ਤਾਂ ਜੋ ਦਿਖਦਾ ਉਹ ਕੈਮਰਾ ਸ਼ਾਇਦ ਕੈਚ ਵੀ ਨਾ ਕਰਦਾ ਹੋਵੇ। ਇੰਨਾ ਸੋਹਣਾ ਮਾਹੌਲ ਆ ਤੇ ਬਿਆਨ ਹੋ ਹੀ ਨਹੀਂ ਸਕਦਾ। ਚਲੋ।